ਹੈਲੋ, ਸਤਿ ਸ਼੍ਰੀ ਅਕਾਲ। Kohinoor Vlogs ਦੇ ਵਿੱਚ ਤੁਹਾਡਾ ਸਵਾਗਤ ਹੈ। I hope ਤੁਸੀਂ ਸਾਰੇ ਵਧੀਆ ਹੋਗੇ, ਅਸੀਂ ਵੀ ਵਧੀਆ ਏ। ਤੇ ਸਾਡੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਤੇ ਵੀਡੀਓ ਦੀਆਂ ਨੋਟੀਫਿਕੇਸ਼ਨ ਰੋਜ਼ ਪਾਉਣ ਦੇ ਲਈ ਬੈਲ ਆਈਕਨ ਨੂੰ ਦਬਾਓ, ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਸ਼ੇਅਰ ਕਰੋ।
ਦੇਖੋ,
ਦੇਖੋ, ਇਹ ਹੈ ਸ਼ਾਂਤੀ,
ਉਹ ਦੇਖੋ ਮੰਦਰ ਨੈਣਾ ਦੇਵੀ ਦਾ।
ਸਕੂਨ ਪੂਰਾ, ਹੈ ਨਾ? ਤੂੰ ਮੈਨੂੰ
ਆਹ ਦੇਖੋ, ਕੈਸਾ ਮੌਸਮ ਹੈ ਦੱਸੋ।
ਪੂਰਾ ਮੌਸਮ ਤਾਂ ਵਧੀਆ, ਧੁੱਪ ਲੱਗੀ ਪਈ ਹੈ ਤੇ ਪਾ ਸ਼ਾਂਤੀ ਪੂਰੀ ਹੈ ਇੱਥੇ,
ਹਾਂ,
ਪੂਰੀ ਸ਼ਾਂਤੀ, ਸਕੂਨ ਜਿਹਨੂੰ ਕਹਿ ਲਓ ਨਾ ਕਿ ਤੁਸੀਂ ਪੂਰਾ ਮਾਈਂਡ ਨੂੰ ਐਨ ਮਿਲ ਰਿਹਾ,
ਤਾਜ਼ੀ ਹਵਾ ਹੈ, ਤਾਜ਼ੀ। ਇੱਥੇ ਆ ਕੇ ਮਾਈਂਡ ਰਿਲੈਕਸ ਹੋ ਜਾਂਦਾ। ਉਹ ਦੇਖੋ,
ਪੀਸ ਆਫ ਮਾਈਂਡ ਹੋ ਰਿਹਾ ਇੱਥੇ,
ਉਹ ਨਹਿਰਾਂ ਜਾਂਦੀਆਂ, ਦੇਖੋ ਪਾਣੀ। ਇੱਕ ਇਹ ਨਹਿਰ ਹੈ, ਇੱਕ ਇਹਦੇ ਨਾਲ ਪਰਲੇ ਪਾਸੇ ਇੱਕ ਹੋਰ ਨਹਿਰ ਹੈ। ਇਹ ਜਾ ਰਿਹਾ ਪਾਣੀ।
ਸ਼ਾਂਤੀ ਹੈ, ਪੂਰੀ ਸ਼ਾਂਤੀ।
ਆਵਾਜ਼ ਸੁਣੋ ਪਾਣੀ ਦੀ, ਸੁਣੋ ਜੀ। ਹਾਂ, ਉੱਧਰ ਦੇਖੋ
ਉੱਦਾਂ ਹੈ, ਪਰ ਆਪਾਂ
ਜੰਗਲ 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 ਜੰਗਲ।
ਵਧੀਆ ਥਾਵਾਂ ਨੂੰ ਵੀ ਨਾ ਆਪਾਂ ਲੋਕ ਹੀ ਖਰਾਬ ਕਰ ਲੈਂਦੇ ਜ਼ਿਆਦਾਤਰ, ਸਮਝ ਘੱਟ ਰੱਖਦੇ। ਸਮਾਨ ਸਮੂਨ ਚਲੋ ਖਾ ਰਹੇ ਹੋ ਤੁਸੀਂ ਇੱਥੇ, ਪਰ ਉਹਦਾ ਲਿਫਾਫੇ ਤਾਂ ਨਾ ਨਾ ਗੇਰੋ।
ਉਹ ਇਨਸਾਨ ਦੀ ਫਿਤਰਤ ਹੈ,
ਇਹ ਨਹੀਂ, ਇਹ ਸਮਝ ਨਹੀਂ ਆਈ ਵੀ ਹਲੇ ਹਲੇ ਬਣ ਰਿਹਾ, ਹਲੇ ਥੋੜਾ ਡਿਵੈਲਪ ਹੋ ਰਿਹਾ ਹੈ ਥਾਂ, ਪਰ ਇੰਨਾ ਨਹੀਂ ਹੋ ਰਿਹਾ।
ਇਨਸਾਨ ਦੀ ਫਿਤਰਤ ਹੈ। ਆਹ ਦੇਖੋ ਗੰਦ,
ਲਿਫਾਫੇ ਲਿਫਾਫੇ ਸਭ ਤੋਂ ਗਲਤ ਹੈ ਗੱਲ।
ਜਿੱਦਾਂ ਆ ਜਿੱਦਾਂ ਆਹ ਗੰਦ ਹੈ ਨਾ, ਇਨਸਾਨ ਦੀ ਫਿਤਰਤ ਹੈ। ਇੱਦਾਂ ਹੀ ਅੱਜ ਕੱਲ੍ਹ ਰਿਸ਼ਤਿਆਂ ਵਿੱਚ ਫਰਕ ਪੈ ਰਿਹਾ ਹੈ। ਹਰੇਕ ਫੈਮਿਲੀ 'ਚ, ਹਰ ਫੈਮਿਲੀ 'ਚ, ਕੋਈ ਫੈਮਿਲੀ ਬਚੀ ਨਹੀਂ ਹੈ। ਹੰਕਾਰ, ਈਗੋ, ਈਗੋ,
ਆ ਇੱਕ ਥਾਂ ਤੋਂ ਦੂਸਰੀ ਥਾਂ ਕੂੜਾ ਸਿੱਟੀ ਜਾਂਦੇ ਐ, ਏਦਾਂ ਰਿਸ਼ਤਿਆਂ 'ਚ ਹੁੰਦਾ।
ਬਸ
ਇੱਕ ਥਾਂ ਤੋਂ ਦੂਜੀ ਥਾਂ ਵੜ ਕੇ, ਦੂਜੀ ਤੋਂ ਦੂਜੀ ਵੜ ਗਏ।
ਇੱਕ ਦੂਜੇ ਨੂੰ ਦੇਖ ਕੇ ਜਰਦੇ ਨਹੀਂ ਹੈ। ਕੋਈ ਕਾਮਯਾਬ ਹੁੰਦਾ ਹੈ, ਉਹਨੂੰ ਦੇਖ ਕੇ ਨਹੀਂ ਜਰਦੇ ਕਿ ਕਾਮਯਾਬ ਕਿੱਦਾਂ ਹੋ ਗਿਆ ਇਹ। ਬਹੁਤ ਦੁਨੀਆ ਹੈ ਜਿਹੜੇ ਦੇਖਦੇ ਪਏ ਤੁਸੀਂ, ਤੁਹਾਡੇ ਵਾਸਤੇ ਵੀ, ਤੁਹਾਡੇ ਵਾਸਤੇ ਵੀ, ਤੁਸੀਂ ਵੀ, ਤੁਹਾਨੂੰ ਵੀ ਦੇਖ ਕੇ ਜਲਦੇ ਹੋਣੇ ਲੋਕੀ।
ਇਹ ਹਰ ਇੱਕ ਦੀ ਫੈਮਿਲੀ 'ਚ ਹੈ।
ਹਰ ਫੈਮਿਲੀ 'ਚ, ਹਰ ਇੱਕ ਫੈਮਿਲੀ 'ਚ ਅੱਜ ਕੱਲ੍ਹ ਕੋਈ ਨਹੀਂ ਬਚਿਆ ਇਸ ਚੀਜ਼ ਤੋਂ। ਚਲੋ ਚਲੀਏ। ਅੱਜ ਕੀ ਬਣਾਇਆ ਜਾ ਰਿਹਾ ਹੈ ਬੱਚਿਆਂ ਵਾਸਤੇ?
ਆਪੇ
ਅੱਪੇ।
ਸੂਜੀ ਦੇ ਵਿੱਚ ਪਾਇਆ ਦਹੀਂ, ਹੈ ਨਾ?
ਹੂੰ।
ਐਨ ਚੰਗੀ ਤਰ੍ਹਾਂ ਮਿਕਸ ਕਰ ਲਿਆ। ਤੇ ਮਸਾਲੇ ਕਦੋਂ ਪਾਣੇ?
ਬਸ ਪਾ ਦੇਣੀ ਠਹਿਰ ਕੇ, ਹੁਣ ਪਿਆਜ਼ ਕੱਟ ਲਈ ਇੱਕ। ਪਿਆਜ਼ ਪਾਣਾ ਇਹ 'ਚ, ਹੋਰ ਸਬਜ਼ੀ ਹੈ ਨਹੀਂ ਕੋਈ, ਪਿਆਜ਼ ਪਾ ਦੇਣਾ ਬਸ। ਪਿਆਜ਼ ਪਾ ਦਿਓ, ਟਮਾਟਰ ਪਾ ਦਿਓ।
ਬਸ ਇੱਦਾਂ ਵੀ ਬਣ ਜਾਂਦੇ।
ਹੋਰ ਮਰਜ਼ੀ ਹੈ, ਸਬਜ਼ੀ ਜਿੰਨੀ ਆ ਉਹ ਪਾ ਲਓ, ਜੋ ਜੋ ਖਾਂਦੇ ਨਿਆਣੇ। ਅਦਰਕ ਪਾ ਲਓ, ਲਸਣ ਪਾ ਲਓ, ਜੋ ਪਾਣਾ ਪਾ ਲਓ।
ਮਟਰ ਪਾ ਸਕਦੇ?
ਉਬਲੇ ਵੀ ਹੁਣ ਪਾ ਲਓ। ਓਹੋ, ਗਿਰ ਗਿਆ ਵਿੱਚ।
ਓਕੇ।
ਉਹ ਕਿੱਥੇ ਗਿਆ? ਉਹ ਪਿਆ ਵਾ, ਅੱਧੀ ਕੱਟ ਲਵਾਂ ਪਹਿਲਾਂ ਹਾਲੇ।
ਅੱਛਾ, ਸੌਸ ਪਾ ਸਕਦੇ ਆ?
ਇੱਥੇ ਥੋੜੀ ਨਾ ਪਾਣੀ ਲਾ ਕੇ ਖਾਉਂਗੇ।
ਤੇ ਸੌਸ ਲਾ ਕੇ ਖਾਣੀ ਆ। ਪਿਆਜ਼ ਕੱਟ ਕੇ ਵਿੱਚ ਪਾ ਕੇ ਫਿਰ ਦੇਖਦੇ ਆ। ਹੁਣ ਟਮਾਟਰ ਕੱਟਿਆ ਜਾ ਰਿਹਾ ਹੈ। ਚਲੋ, ਅੱਪਿਆਂ ਦੀ ਤਿਆਰੀ ਸ਼ੁਰੂ ਹੋਣ ਲੱਗੀ ਹੈ। ਬੱਚੇ ਆ ਚੁੱਕੇ ਨੇ ਸਕੂਲ ਤੋਂ। ਇਹ ਸਪੈਸ਼ਲ ਪਲੇਟ ਹੁੰਦੀ ਹੈ ਅੱਪਿਆਂ ਵਾਸਤੇ।
ਮੈਂ ਕਿਹਾ ਬਣਾ ਦਵਾਂ, ਬਸ ਇਹੀ ਦੋ ਤਿੰਨ ਚੀਜ਼ਾਂ ਜਿਹੜੀਆਂ ਖਾ ਕੇ ਪਸੰਦ ਕਰਦੇ ਜ਼ਿਆਦਾਤਰ, ਜਾਂ ਪਕੌੜੇ ਹੋ ਗਏ, ਅੱਪੇ ਹੋ ਗਏ, ਪ੍ਰਤੀਤ ਸੇਵੀਆਂ ਹੋ ਗਿਆ।
ਹੂੰ
ਕੁਛ ਇੰਨਾ ਵੀ ਨਹੀਂ ਹੈ ਕਿ ਖਾਂਦੇ ਜ਼ਿਆਦਾ।
ਖੀਰ ਵੀ ਹੈ, ਖੀਰ ਖੀਰ ਖਾ ਲਓ।
ਯੈਸ, ਤੇਰੇ ਹੈ ਨਵਾਂ ਹੈ ਨਵਾਂ।
ਚਲੋ ਦੁੱਧ ਹੈ। ਖੀਰ ਕਿੱਥੇ ਗਈ ਖੀਰ?
ਹਾਂਜੀ, ਨਵਾਂ ਸੂਟ ਹੈ ਇਹ ਜਿਹੜਾ ਲਿਆਂਦਾ ਸੀਗਾ ਉਸ ਦਿਨ। ਮੈਂ ਕਿਹਾ ਪਾਓ ਇਹਨੂੰ। ਖੀਰ ਉਧਰ ਪਈ ਹੈ।
ਉਹ ਬਹੁਤ ਟੇਸਟੀ ਬਣੀ ਹੈ, ਰੋਜ਼ ਹੀ ਬਣਾਈ ਹੈ ਅਸੀਂ।
ਰੋਜ਼ ਹੀ ਨਹੀਂ ਹੈ ਏਦਾਂ ਉਹ।
ਹੂੰ ਸ਼ੱਕਰ ਦੀ ਹੈ, ਪਰ ਐਨ ਰੋਜ਼ ਹੀ ਹੈ ਉਹ।
ਪਤਾ ਨਹੀਂ ਲੱਗਿਆ ਸ਼ੱਕਰ ਦੀ ਹੈ ਉਹ। ਹਾਂ, ਐ ਲੱਗਦਾ ਜਿੱਦਾਂ ਗੰਨੇ ਦੇ ਰਸ ਦੀ ਆ। ਹੁਣ ਕਈਆਂ ਨੇ ਕਹਿਣਾ ਰੋਹ ਕਿਆ ਹੁੰਦਾ?
ਹਾਂ,
ਰੋਹ ਕਹਿੰਦੇ ਕਿ ਅਸੀਂ ਤਾਂ ਗੰਨੇ ਦਾ ਰਸ ਕਹਿੰਦੇ।
ਗੰਨੇ ਦਾ ਰਸ। ਆਹ ਦੇਖੋ, ਇਹਦੀ ਸ਼ਕਲ ਤੋਂ ਪਤਾ ਲੱਗਦਾ ਪਿਆ ਸ਼ੱਕਰ ਦੀ।
ਹੋ ਗਈ ਖਤਮ ਹੁਣ ਤਾਂ। ਕਹਿੰਦੀ ਮੈਨੂੰ ਇਸ ਟਾਈਮ ਜਲਦੀ ਜਲਦੀ ਕਰਨਾ ਪੈਣਾ ਨਾ। ਅੱਛਾ, ਉਹ ਲਿਆਓ ਹੁਣ ਬ੍ਰੈਡ ਵੀ ਲਿਆਓ ਸਾਰਾ, ਉਹਦੀ ਕਰਦੀ ਥੋੜਾ ਜਿਹਾ ਉਹ ਵੀ ਬਣਾ ਲਓ, ਨਿਆਣਿਆਂ ਨੇ ਕਹਿਣਾ ਖਾਣੇ ਨੂੰ।
ਚੱਲ ਕੀ? ਓ ਵਾਓ,
ਅਸੀਂ ਇਹ ਰਿਪੀਟ ਕਰਦੇ ਰਹਿੰਦੇ ਕਿਉਂਕਿ ਇਹ ਹੈਲਦੀ ਵੀ ਹੈ ਤੇ ਥੋੜਾ ਜਿਹਾ ਨਿਆਣਿਆਂ ਨੂੰ ਵੀ ਵਧੀਆ ਲੱਗਦਾ, ਸਾਡਿਆਂ ਨੂੰ ਤੁਹਾਡਿਆਂ ਨੂੰ ਵੀ ਲੱਗੂਗਾ।
ਤੁਸੀਂ ਬਣਾ ਲਿਓ।
ਇਹਦੇ ਉੱਪਰ ਲਾ ਕੇ ਸਮਾਨ, ਓ ਵਾਓ।
ਇਹ ਜਿੱਦਾਂ ਅਸੀਂ ਇਹ ਸੂਜੀ ਲਾ ਰਹੇ ਨਾ, ਤੇ ਇਹਦੇ ਵਿੱਚ ਹੋਰ ਜ਼ਿਆਦਾ ਸਬਜ਼ੀਆਂ ਪਾ ਕੇ ਤੁਸੀਂ ਮਲਾਈ ਪਾ ਲਓ, ਮਲਾਈ ਦੇ ਵਿੱਚ ਸੂਜੀ ਨੂੰ ਮਿਕਸ ਕਰੋ ਤੇ ਹੋਰ ਵਧੀਆ ਬਣਦਾ।
ਹਾਂ, ਫਿਰ ਤਾਂ ਜ਼ਬਰਦਸਤ ਚੀਜ਼।
ਪਰ ਇਹ ਅਸੀਂ ਨਹੀਂ ਪਾਣਾ ਕਿਉਂਕਿ ਅਸੀਂ ਫੈਟ ਵਾਲਾ ਨਹੀਂ ਖਾਣਾ ਜ਼ਿਆਦਾ। ਠੀਕ ਹੈ, ਤਵਾ ਹਲੇ ਗਰਮ ਨਹੀਂ ਹੋਇਆ। ਯੈਸ ਯੈਸ ਯੈਸ,
ਤੁਸੀਂ ਵੀ ਮੇਰੇ ਨਵੇਂ ਆ।
ਉਹ ਉਹਦੇ ਆ ਨਾ ਟਿਊਸ਼ਨ ਜਾਣਾ।
ਦੇਖੀਏ।
ਤੂੰ ਕਿੱਥੇ ਜਾਣਾ? ਤੂੰ ਗ- ਮਿੱਟੀ 'ਚ ਖੇਲਣਾ ਹੁਣ ਜਾ ਕੇ।
ਓ ਵਾਓ, ਹੁਣ ਉੱਧਰ ਵੀ ਇੱਦਾਂ ਰੱਖਤਾ ਬ੍ਰੈਡ।
ਆ ਦੇਖੋ, ਇਹ ਨਾ ਹਲੇ ਤਵਾ ਨਹੀਂ ਗਰਮ ਹੋਇਆ, ਸਾਡਾ ਤਵਾ ਨਹੀਂ ਗਰਮ ਹੋਇਆ।
ਸਾਡਾ ਮੁੰਡਾ ਨਹੀਂ ਲੱਭਣ ਡਿਆ। ਲੈ ਵੀ ਚੇਂਜਿੰਗ ਹੋਣ ਲੱਗੀ। ਉਹ ਦੇਖੋ, ਐਨ ਡਿਜ਼ਾਈਨ ਘੈਂਟ ਹੈ।
ਹੁਣ ਇਹ ਜਿੱਥੇ ਜਿੱਥੇ ਪੂਰਾ ਸੇਕ ਲੱਗਿਆ ਵਾ ਨਾ, ਹਾਂ ਉਹ ਠੀਕ ਹੈ, ਹੋ ਗਿਆ ਵਾ ਸਾਰੇ। ਹੁਣ ਚੱਕਣਾ ਪੈਣਾ ਇਹਦਾ ਨਾ, ਮੇਰਾ ਇਹਦਾ ਚੁੱਕਣੇ ਵਾਲਾ ਨਾ ਉਹ ਕਿਤੇ ਰੱਖ ਹੋ ਗਿਆ ਵਾ।
ਦੂਜੇ ਪਾਸੇ ਚੱਕ ਨਾ।
ਨਾ ਬਸ ਹੋ ਗਿਆ। ਜਾਂ ਕਰਦ ਮਿਲ ਜਾਵੇ ਹੈ ਨਾ।
ਚਮਚ ਇੱਧਰ ਇੱਧਰ ਆ ਲਾ।
ਮੈਂ ਪਹਿਲਾਂ ਉਧਰ ਹੀ ਪਾਇਆ ਸੀ, ਮੈਨੂੰ ਚਾਹੀਦਾ ਉਹ।
ਕੀ?
ਆਹੀ ਏਦਾਂ ਚੱਕ ਦਿੱਤਾ,
ਲੈ ਆ ਬਣ ਗਈ ਗੱਲ।
ਇਹ ਏਦਾਂ ਚੱਕ ਹੁੰਦੇ। ਉਧਰ ਉਹਦੀ ਚਿਕ ਚਿਕ ਹੋਣ ਲੱਗੀ ਤਵੇ ਦੀ। ਇਹਨਾਂ ਨੂੰ ਸਕੂਲ ਤੇ ਆ ਕੇ ਨਾ ਕੁਝ ਚਾਹੀਦਾ ਹੈ, ਤੁਸੀਂ ਚਾਹੇ ਰੋਜ਼ ਹੀ ਦੇਈ ਜਾਓ ਇਹ,
ਵੈਸੇ ਟੇਸਟੀ ਬਹੁਤ ਹੁੰਦੇ ਆ
ਚਾਹੇ ਆਲੂ ਦੇ ਇਹਨਾਂ ਨੂੰ ਦੇ ਦਿਓ ਤੁਸੀਂ ਚਿਪਸ,
ਅੱਪੇ, ਵੈਸੇ ਵੀ ਟੇਸਟੀ ਬਹੁਤ ਹੁੰਦੇ ਆ,
ਕੁਛ ਨਾ ਕੁਛ ਚਾਹੀਦਾ ਹੈ ਬਸ।
ਨਾਲੇ ਹੈਲਦੀ ਹੈ।
ਮੇਰਾ ਵੀ ਸਰ ਜਾਂਦਾ। ਨਹੀਂ ਜੇ ਮੈਂ ਹੁਣ ਸਬਜ਼ੀ ਬਣਾਈ ਕੋਈ, ਇਹਨਾਂ ਨੇ ਰਾਤ ਨੂੰ ਨਹੀਂ ਖਾਣੀ ਉਹ। ਰਾਤ ਨੂੰ ਤਾਜ਼ਾ ਬਣਾਓ, ਤਾਜ਼ਾ ਖਾਓ। ਹੁਣ ਮੈਡਮ ਜਰਾ ਜਰਾ ਸਾਈਜ਼ ਘਿਓ ਲਗਾ ਦੋ ਤੇ ਇਹਨਾਂ ਨੂੰ ਰੱਖ ਦੋ ਫਿਰ।
ਉੱਧਰ ਹਾਲ ਦਿਖਾਓ ਬ੍ਰੈਡ ਦਾ ਕੀ ਹੈ।
ਮੈਨੂੰ ਲੱਗਦਾ ਨਹੀਂ ਹਲੇ ਕੋਈ ਸੁਧਰਿਆ ਹੋਣਾ ਵਾ। ਹੁਣ ਇੱਧਰ ਇੱਧਰ ਲਗਾ ਦਈਏ ਗਰੀਸ, ਗਰੀਸਿੰਗ ਕਰ ਦਈਏ ਗਰੀਸਿੰਗ। ਹੁਣ ਲੈ ਲਈਏ ਹਮ ਆਪਣਾ ਉਹ ਹਲਵਾਈਆਂ ਵਾਲਾ ਚਾਕੂ, ਜਿਹਨੇ ਇਹਨੂੰ
ਉਹ ਤੇ ਦੇਸੀ।
ਆਈ ਚੱਕਣਾ ਆਏ।
ਓਏ ਹੋਏ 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 ਹੋਏ, ਆਹ ਬਣੀ ਚੀਜ਼ ਆ ਤਾਂ ਵਾਧੂ ਹੈ ਨਾ ਸਾਡੇ ਕੋਲ।
ਹੁਣ ਇਹਨੂੰ ਫੇਰ ਢੱਕ ਦੋ। ਹੂੰ
ਤੁਸੀਂ ਇਸ ਟਾਈਮ ਦੇਖ ਕੇ ਭੁੱਖ ਲੱਗ ਗਈ ਸਾਨੂੰ ਤਾਂ।
ਹੁਣ ਇਹਨੂੰ ਹਲੇ ਹੋਰ ਜਿੰਨੀ ਸਟੀਮ ਚ ਰੱਖੂਗੇ ਨਾ ਉਨੀ ਉਬਲਣੀ ਹੋ।
ਹੂੰ
ਇਹਨੂੰ ਕੀ ਹੈ, ਪਾਣੀ ਪਾ ਲਓ ਇਹ ਚ ਹੋਰ।
ਹੁਣ ਖਾ ਕੇ ਦਿਖਾਉਂਦੇ ਅਸੀਂ।
ਪ੍ਰਤੀਤ ਕਹਿ ਰਿਹਾ ਸੀਗਾ ਪਕੌੜੇ ਨਹੀਂ ਨੂਰ, ਇਹ ਪ੍ਰਤੀਤ ਦੀ ਡਿਮਾਂਡ
ਆਹ ਦੇਖ ਅੱਪੇ,
ਸਕੂਲ ਤੋਂ
ਭਰਿਆ।
ਸੂਜੀ ਵਾਲਾ ਬ੍ਰੈਡ, ਇਹ ਹਨੀ ਵਾਲਾ ਬ੍ਰੈਡ।
ਆਂਦੇ ਹੀ।
ਆ ਦੇਖੋ ਹਨੀ ਵਾਲਾ ਬ੍ਰੈਡ
ਪ੍ਰਤੀਤ ਤੈਨੂੰ ਖਾਣਾ ਨਹੀਂ ਆਇਆ?
ਮੈਂ ਖਾ
ਤੈਨੂੰ ਖਾਣਾ ਨਹੀਂ ਆਇਆ?
ਕੈਸੇ ਹੈ?
ਬਹੁਤ ਸਵਾਦ।
ਮੰਮੀ ਨੂੰ thank you ਬੋਲੋ।
Thank you.
ਲੈ ਖਾ ਲਓ।
Thank you.
ਹੂੰ
हम्म प्रतीक कैसे है? हनी बड़ा नहीं खाया तुम ब्रेड?
Last ਮਿੱਠਾ।
हनी वो खाए हनी, हम बनाए मनी। ਨਾਲ ਗਰਮ ਗਰਮ ਚਾਹ ਅੱਪੇ।
ਹੂੰ
ਓ ਹੋ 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 ਹੋ, ਤੂੰ ਹਨੀ ਬੜਾ ਖਾਂਦੀ ਪਈ?
ਅੱਧਾ ਇਹ, ਅੱਧਾ ਉਹ
ਹਨੀ ਤੇ ਉਹ।
ਮਲਾਈ।
ਵਾਹ, ਚਲੋ ਮੈਂ ਵੀ ਖਾ ਕੇ ਦੇਖ ਲਾਂ ਹੁਣ। ਠੀਕ ਹੈ।
ਚਾਹ ਇੱਧਰ।
ਪ੍ਰਤੀਤ ਨੂੰ ਜ਼ਿਆਦਾ ਹੀ ਸਵਾਦ ਲੱਗੇ ਕੁਛ, ਭੱਜੀ ਜਾਂਦਾ ਇਹਦਾ ਬੈਠਾ ਬੈਠਾ। ਆਹ ਦੇਖੋ,
ਕਿਸੇ ਨੇ ਇੰਨੇ ਦਿਨਾਂ ਦਾ ਰੋਲਾ ਇਹ ਵੀ ਪਾ ਲਿਆ।
ਆਹ ਦੇਖੋ, ਇਹ ਸੂਜੀ ਹੈ। ਚਲੋ ਲਓ ਜੀ, ਅੱਪੋ ਦਾ ਅੱਪਿਆਂ ਦਾ ਨਾਮੋ ਨਿਸ਼ਾਨ ਨਹੀਂ ਹੈ। ਆਹ ਬ੍ਰੈਡ ਥੋੜਾ ਜਿਹਾ ਛੱਡਿਆ ਕੋਹਿਨੂਰ ਨੇ, ਇੱਧਰ ਪ੍ਰਤੀਤ ਨੇ ਥੋੜਾ ਛੱਡਿਆ, ਪਰ ਅੱਪਾ ਕੋਈ ਨਹੀਂ ਛੱਡਿਆ। ਅੱਪੇ ਕਿੱਥੇ ਗਏ?
ਗੋਲਗੱਪੇ।
ਗੋਲ ਗੱਪੇ 'ਚ ਗਏ।
ਅੱਪਾ ਅਸੀਂ ਕੋਈ ਨਹੀਂ ਛੱਡਿਆ, ਅੱਪਾ ਅੱਪਾ ਅੱਪੇ ਕੋਈ ਨਹੀਂ ਛੱਡੇ।
ਅੱਪਾ ਗਿਆ ਗੋਲ ਗੱਪੇ 'ਚ। ਅੱਪਾ ਅੱਪੇ ਕੋਈ ਨਹੀਂ ਛੱਡੇ, ਐਨ ਚੱਕ ਤੇ ਫੱਟੇ।
ਹਾਂ,
ਤੇ ਨਾਲ ਇੱਕ ਨੇ ਬਿਸਕਿਟ ਵੀ ਰਗੜਤਾ ਹੈ ਪ੍ਰਤੀਤ ਤੇ Kohinoor Singh ਨੇ।
ਸੰਤੁਸ਼ਟੀ ਕਹਿੰਦੇ ਹਜੇ ਫਿਰ ਨਹੀਂ ਹੋਈ ਹੈ, ਅਬੇ ਔਰ ਕੁਛ ਚਾਹੀਏ ਹੈ ਨੂਰ।
ਹਾਂ ਚਲੋ ਜੀ, ਲੈਣ ਗਏ ਸੀ ਅੱਜ ਤੰਨੂ ਦੇ ਮੋਬਾਈਲ ਦੀ ਕਵਰ,
ਵੀਵੋ ਦਾ,
ਜਿਹਦੇ ਪਿੱਛੇ ਸਟੈਂਡ ਹੁੰਦਾ ਨਾ, ਸਟੈਂਡ
ਹਾਂ,
ਹਾਂਜੀ।
ਜਿਹੜਾ ਇੱਦਾਂ ਖੜ ਜਾਂਦਾ, ਉਹ ਤਾਂ ਮਿਲਿਆ ਹੀ ਨਹੀਂ।
ਪਰ ਉਹ ਇੱਥੇ ਹੈ ਹੀ ਨਹੀਂ।
ਸਾਰੀਆਂ ਦੁਕਾਨਾਂ ਦੇਖ ਲਈਆਂ, ਫਿਰ ਸਟੈਂਡ ਹੀ ਲਿਆਂਦਾ।
ਵੀ ਨੂਰ, ਤੂੰ ਵੀ ਰਿਆਜ਼ ਨਹੀਂ ਕਰਦਾ ਜਦੋਂ ਫਿਰ ਤੂੰ ਵੀ ਰਿਆਜ਼ ਕਰ।
ਹਾਂਜੀ, ਨੋਟੇਸ਼ਨ ਦੇਖਣੀ ਹੁੰਦੀ
ਆਹ ਦੇਖੋ,
ਆ ਦੇਖ, ਹਾਂ, ਨੋਟੇਸ਼ਨਾਂ ਦੇਖਦਾ।
ਮੈਂ।
ਅਭੀ ਦੇਖ ਤੂੰ, ਅਭੀ ਦੇਖ ਤੂੰ,
ਆਹ ਦੇਖ ਸਟੈਂਡ,
ਹੈਂ?
ਸਟੈਂਡ ਇੱਦਾਂ, ਇਹ ਐਸੇ ਐਸੇ
ਕਿੰਨਾ ਮਰਜ਼ੀ ਉੱਪਰ ਕਰ ਲਓ, ਕਿੰਨਾ ਮਰਜ਼ੀ ਨੀਚੇ, ਤੁਹਾਡੀ ਆਪਣੀ ਮਰਜ਼ੀ ਹੈ।
ਇੱਦਾਂ ਰੱਖਿਆ,
ਹਾਂ, ਪੂਰਾ ਘੁਮਾ ਸਕਦੇ ਹੋ ਤੁਸੀਂ ਇਹਨੂੰ।
ਆਹੋ ਕਿਆ ਨੀਚੇ ਆਹ ਕਿਆ ਆਹ ਕਿਆ ਆਹ
ਆ ਟੇਬਲ ਇਹਦੇ ਪਰ ਰੱਖੋ, ਬੈਲੈਂਸ ਬਣਾ ਕੇ ਇਹਦੇ ਪਰ ਪਲੇਟ।
ਇਹਦੇ ਕੋ ਬੇਸ ਬਣਨਾ। ਹਾਂ ਆ ਦੇ ਹੈ ਕਿਹੜੀ ਚੀਜ਼
ਇਹਨੂੰ ਪੂਰਾ ਏਦਾਂ ਸਿੱਧਾ ਇਹਦਾ ਖੜਾ ਖੜਾ ਕਰੋ ਸਾਰੇ ਪਾਸੇ ਨੂੰ।
ਯੈਸ। ਦੂਜੇ ਪਾਸੇ ਨੂੰ ਨਹੀਂ। ਅੱਛਾ।
ਆ ਲੈ, ਠੀਕ ਹੈ ਨਾ।
ਨੀਚੇ ਲਗਾ ਦਿਓ ਇਹਨੂੰ, ਚਾਹੇ ਹੋਰ, ਹਾਂ, ਚਾਹੇ ਹੋਰ ਉੱਪਰ ਕਰ ਦਿਓ।
ਹੋਰ ਨੀਚੇ ਕਰ ਲਓ, ਉੱਪਰ ਕਰ ਲਓ, ਤੁਸੀਂ ਮੂਵੀ ਦੇਖ ਸਕਦੇ ਕੋਈ ਵੀ, ਹੈ ਨਾ।
ਹੂੰ।
ਹਲੇ ਪਲੇਟ ਪੂਰੀ ਉਹ ਨਹੀਂ ਨਾ ਫਲੈਟ, ਟੇਬਲ ਦੇ ਉੱਪਰ ਪੂਰਾ ਐਨ ਅੱਛੇ ਹੁੰਦਾ।
ਹਾਂ ਦੇਖੋ, ਐ ਵਧੀਆ ਨਾ।
ਹੂੰ।
ਤੇ
ਹਾਂ
ਇੱਕ ਮੈਗਨੇਟ ਵਾਲਾ ਵੀ ਸੀਗਾ, ਮੈਗਨੇਟ ਵਾਲਾ, ਇਹਦਾ ਟੱਚ ਵਾਲਾ, ਫਿਰ ਅਸੀਂ ਉਹ ਨਹੀਂ ਲਿਆ।
ਵਾਹ, ਟਿਕ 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 ਕਰਕੇ ਘੁੰਮਦਾ ਏ। ਅੱਛੀ ਚੀਜ਼ ਹੈ। ਕਿੰਨੇ ਦਾ ਹੋਊਗਾ ਕਮੈਂਟ ਕਰਕੇ ਦੱਸਿਓ ਜ਼ਰੂਰ ਇਹ।
ਦਸ।
ਇੱਥੇ ਹੁਣ ਸਾਡੇ ਵਲੋਗ ਦੀ ਸਮਾਪਤੀ ਹੈ। ਸਾਡੀ ਵੀਡੀਓ ਨੂੰ ਪੂਰਾ ਦੇਖਣ ਲਈ ਤੁਹਾਡਾ ਧੰਨਵਾਦ। ਕੁਝ ਅੱਛਾ ਲੱਗਿਆ ਤਾਂ ਸਾਨੂੰ ਕਮੈਂਟ ਕਰਿਓ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਬਾਏ।